ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ। ਮੈਂ ਸ਼ਹਿਰੀ ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਕੈਨੇਡਾ ਡੇ ਮੌਕੇ ਸਰੀ ਡੈਲਟਾ ਤੇ ਵਿਸਲਰ ਦੇ ਵਿੱਚ ਆਯੋਜਿਤ ਕੀਤੇ ਗਏ ਕਈ ਪ੍ਰੋਗਰਾਮ। ਮਸ਼ਹੂਰ ਕੈਨੇਡੀਅਨ ਬੈਂਡ ਮੂਲ ਨਿਵਾਸੀ ਸੱਭਿਆਚਾਰ ਸਾਂਝ ਦੀ ਦਿਖੀ ਖੂਬ ਝਲਕ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ 70 ਤੋਂ ਵੱਧ ਜੰਗਲੀ ਅੱਗਾਂ ਲੱਗੀਆਂ। ਲਿਟਨ ਦੇ ਨੇੜੇ ਦੋ ਫੈਲਦੀਆਂ ਜੰਗਲੀ ਅੱਗਾਂ ਕਾਰਨ ਸਥਾਨਕ ਐਮਰਜੈਂਸੀ ਸਥਿਤੀ ਐਲਾਨੀ। ਆਟਵਾ ਨੂੰ ਡਿਜੀਟਲ ਸੇਵਾ ਟੈਕਸ ਨੂੰ ਰੱਦ ਕਰਨ ਦੇ ਲਈ ਕਾਨੂੰਨ ਪਾਸ ਕਰਨ ਦੀ ਲੋੜ। ਟੈਕਸ ਦਾਤਾਵਾਂ ਨੂੰ ਰਿਫੰਡ ਦੇ ਲਈ ਨਵੇਂ ਕਾਨੂੰਨ ਦੀ ਉਡੀਕ। ਖਬਰਾਂ ਵਿਸਥਾਰ ਦੇ ਨਾਲ। ਕੱਲ ਦਾ ਦਿਨ ਕਾਫੀ ਅਹਿਮ ਰਿਹਾ ਕੈਨੇਡਾ ਡੇ ਕਰਕੇ। ਸਰੀ ਦੇ ਵਿੱਚ ਵੀ ਕੈਨੇਡਾ ਦਿਵਸ ਮੌਕੇ ਆਪਣੇ ਦੇਸ਼ ਦੇ ਪ੍ਰਤੀ ਪਿਆਰ ਅਤੇ ਜਜ਼ਬੇ ਦਾ ਜਸ਼ਨ ਮਨਾਉਣ ਦੇ ਲਈ ਤਕਰੀਬਨ 75,000 ਤੋਂ ਵੱਧ ਲੋਕ ਜਿਹੜੇ ਨੇ ਉਹ ਬਿਲ ਰੀਡ ਮਿਲੇਨੀਅਮ ਐਂਫੀਥੀਏਟਰ ਦੇ ਵੱਲ ਨੂੰ ਜਿਹੜਾ ਉਹ ਖਿੱਚੇ ਚਲੇ ਗਏ ਤੇ ਪ੍ਰੋਸਪੈਰਾ ਕ੍ਰੈਡਿਟ ਯੂਨੀਅਨ ਦੇ ਵੱਲੋਂ ਪੇਸ਼ ਕੀਤੇ ਗਏ ਇਸ ਮੁਫਤ ਸਾਲਾਨਾ ਸਮਾਗਮ ਦੇ ਵਿੱਚ ਕੈਨੇਡੀਅਨ ਹੈਡਲਾਈਨਰਸ ਗੋਲਡੀ ਅਤੇ ਗੈਰੇਟ ਟੀ ਵਿਲੀ ਦੇ ਨਾਲ ਦਾ ਜਿਹੜਾ ਉਹ ਰੈਕ ਲਾਜ਼ ਦੀਆਂ ਪੇਸ਼ਕਾਰੀਆਂ ਸ਼ਾਮਿਲ ਸਨ। ਸੋ ਉੱਥੇ ਮੌਜੂਦਾ ਜਿਹੜੇ ਦਰਸ਼ਕ ਸਨ, ਉਹਨਾਂ ਨੇ ਵੀ ਗੀਤ, ਸੰਗੀਤ, ਮਨੋਰੰਜਨ, ਮੂਲ ਨਿਵਾਸੀਆਂ ਦੇ ਇੱਕ ਪਿੰਡ ਦੇ ਬਾਜ਼ਾਰ, 10 ਤੋਂ ਵੱਧ ਫੂਡ ਟਰੱਕਾਂ, ਝੂਲਿਆਂ ਤੇ ਅੰਤ ਦੇ ਵਿੱਚ ਜਿਹੜਾ ਸ਼ਾਨਦਾਰ ਆਤਿਸ਼ਬਾਜ਼ੀ ਦਾ ਜਿਹੜਾ ਖੂਬ ਆਨੰਦ ਮਾਣਿਆ। ਮੇਅਰ ਬ੍ਰੈਂਡਾ ਲੌਕ ਨੇ ਵੀ ਇਸ ਮੌਕੇ ਕਿਹਾ ਕਿ ਸਰੀ ਦਾ ਇਸ ਸਾਲ ਦਾ ਜਿਹੜਾ ਇਹ ਕੈਨੇਡਾ ਡੇ ਸਾਡੇ ਸ਼ਹਿਰ ਨੂੰ ਪਰਿਭਾਸ਼ਿਤ ਕਰਨ ਵਾਲੀ ਮਜ਼ਬੂਤੀ, ਜਜ਼ਬੇ ਅਤੇ ਵਿਭਿੰਨਤਾ ਦੀ ਖੂਬ ਯਾਦ ਦਿਵਾਉਂਦਾ ਸੀ। ਸੋ ਇਸ ਦਾ ਰੈਕਲੌਜ਼ ਵਰਗੇ ਜਿਹੜੀਆਂ ਨੇ ਉਸ ਦੀਆਂ ਪ੍ਰਸਤੂਤੀਆਂ ਤੋਂ ਇਹ ਸ਼ੁਰੂ ਹੋ ਕੇ ਮੂਲ ਵਾਸੀਆਂ ਦੇ ਪਿੰਡ ਦੇ ਵਿੱਚ ਪ੍ਰਦਾਨ ਕੀਤੀ ਗਈ ਸੱਭਿਆਚਾਰਕ ਸਾਂਝੀਦਾਰੀ ਤੱਕ ਜਿਹੜਾ ਉਹ ਪੂਰਾ ਦਿਨ ਰੌਣਕ ਭਰਪੂਰ ਪ੍ਰਦਰਸ਼ਨੀ ਜਿਹੜੀ ਹੈ ਉਹ ਦੇਖਣ ਨੂੰ ਮਿਲੀ। ਸੋ ਉਹਨਾਂ ਕਿਹਾ ਕਿ ਖਾਸ ਤੌਰ ਦੇ ਉੱਤੇ ਇਸ ਦਾ ਆਨੰਦ ਵੀ ਉਹਨਾਂ ਨੇ ਖੂਬ ਮਾਣਿਆ, ਤੋਂ ਉਹਨਾਂ ਸਾਰੇ ਲੋਕਾਂ ਦਾ ਉਹ ਧੰਨਵਾਦ ਕਰਦੇ ਨੇ ਜਿਨ੍ਹਾਂ ਨੇ ਇਸ ਦੇ ਵਿੱਚ ਜਿਹੜੀ ਹੈ ਉਹ ਸ਼ਿਰਕਤ ਕੀਤੀ ਤੇ ਸਾਡੇ ਸਪਾਂਸਰਸ, ਭਾਈਵਾਲਾਂ ਤੇ ਕਲਾਕਾਰਾਂ ਦਾ ਵੀ ਉਹਨਾਂ ਕਿਹਾ ਕਿ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ ਜਿਹੜੇ ਸਾਲ ਦਰ ਸਾਲ ਇਸ ਦਿਨ ਨੂੰ ਸਫਲ ਬਣਾਉਣ ਦੇ ਵਿੱਚ ਮਦਦ ਕਰਦੇ ਨੇ। ਸਰੀ ਦੇ 2025 ਦੇ ਕੈਨੇਡਾ ਦਿਵਸ ਨੇ ਭਾਈਚਾਰੇ ਦੇ ਲਈ ਜਸ਼ਨ ਮਨਾਉਣ ਅਤੇ ਆਪਸੀ ਇਸ ਨੂੰ ਜਿਹੜਾ ਮੌਕਿਆਂ ਦੇ ਵਿੱਚ ਸਿਰਜਿਆ। ਭਾਵੇਂ ਇਹ ਕੋਈ ਵੀ ਚਾਹੇ ਬਾਈਕ ਜਿਹੜੇ ਹੈ ਉਹ ਬਾਈਕਰਸ ਹੋਣ, ਉਹਨਾਂ ਦੇ ਇਸ ਮੌਕੇ ਨੂੰ ਅਹਿਮ ਬਣਾਉਣ ਅਤੇ ਕਮਿਊਨਿਟੀ ਹੱਬ ਦੇ ਵਿੱਚ ਜਿਹੜਾ ਉਹ ਡਾਂਸ, ਮਨੋਰੰਜਨ, ਝੂਲਿਆਂ ਦਾ ਆਨੰਦ ਮਾਣਨ ਅਤੇ ਫੈਮਿਲੀ ਜ਼ੋਨ ਦਾ ਜਿਹੜਾ ਉਹ ਦੌਰਾ ਕਰਨ ਦੀ ਗੱਲ ਆਉਂਦੀ ਹੈ, ਤਾਂ ਹਰ ਕਿਸੇ ਦੇ ਲਈ ਜਿਹੜਾ ਉਹ ਦੇਸ਼ ਦਾ ਜਸ਼ਨ ਮਨਾਉਣ ਦੇ ਲਈ ਜਿਹੜੀ ਹੈ ਇਹ ਇੱਕ ਅਹਿਮ ਗੱਲ ਸੀ। ਸੋ ਉਹਨਾਂ ਵਾਸਤੇ ਕੁਝ ਨਾ ਕੁਝ ਇੱਥੇ ਐਕਸਪਲੋਰ ਕਰਨ ਲਈ ਵੀ ਸੀ। ਸੋ ਮੂਲ ਨਿਵਾਸੀਆਂ ਦੇ ਪਿੰਡ ਜਿਵੇਂ ਇੰਡੀਜਨਸ ਵਿਲੇਜ ਦੀ ਗੱਲ ਕਰ ਲਈ ਜਾਏ ਅਤੇ ਬਾਜ਼ਾਰ ਨੇ ਸੱਭਿਆਚਾਰਕ ਸਾਂਝ ਅਤੇ ਸਿੱਖਿਆ ਦੇ ਨਾਲ ਨਾਲ ਬਨੌਕ ਅਤੇ ਬਾਇਸਨ ਵਰਗੀਆਂ ਖਾਣ ਪੀਣ ਦੀਆਂ ਚੀਜ਼ਾਂ ਵੀ ਜਿਹੜੀਆਂ ਨੇ ਉਹ ਪ੍ਰਦਾਨ ਕੀਤੀਆਂ। ਸੋ ਉੱਥੇ ਮੌਜੂਦ ਲੋਕਾਂ ਨੇ ਦਿਨ ਭਰ ਤੇ ਇੱਕ ਬੀਅਰ ਗਾਰਡਨ ਦਾ ਵੀ ਜਿਹੜਾ ਆਨੰਦ ਮਾਣਿਆ। ਸੋ ਸਰੀ ਦੇ ਵੱਲੋਂ ਆਯੋਜਿਤ ਕੀਤਾ ਜਾਂਦਾ ਕੈਨੇਡਾ ਡੇ ਪੱਛਮੀ ਕੈਨੇਡਾ ਦੇ ਵਿੱਚ ਸਭ ਤੋਂ ਵੱਡਾ ਤੇ ਮੁਫਤ ਜਿਹੜਾ ਹੈ ਉਹ ਐਂਟਰੀ ਵਾਲਾ, ਭਾਂਤ ਭਾਂਤ ਦੇ ਮਨੋਰੰਜਨ ਅਤੇ ਹਰ ਉਮਰ ਦੇ ਲੋਕਾਂ ਦੇ ਲਈ ਗਤੀਵਿਧੀਆਂ ਇੱਥੇ ਹੁੰਦੀਆਂ ਨੇ। ਸੋ ਉਧਰ ਕੈਨੇਡਾ ਦੇ ਵੱਖ-ਵੱਖ ਜਿਹੜੇ ਹੋਰ ਥਾਵਾਂ ਦੇ ਉੱਤੇ ਕੈਨੇਡਾ ਡੇ ਦੇ ਪ੍ਰੋਗਰਾਮ ਆਯੋਜਿਤ ਕੀਤੇ ਜਾਂਦੇ ਨੇ। ਵਿਸਲਰ ਦੇ ਡੈਲਟਾ ਦੇ ਚੈਲਮਰਸ ਪਾਰਕ ਦੇ ਵਿੱਚ ਵੀ ਜਿਹੜਾ ਵਿਸਲਰ ਦੇ ਵਿੱਚ ਵੀ ਅਜਿਹਾ ਮਾਹੌਲ ਦੇਖਣ ਨੂੰ ਮਿਲਿਆ ਤੇ ਉਧਰ ਡੈਲਟਾ ਦੇ ਚੈਲਮਰਸ ਪਾਰਕ ਦੇ ਵਿੱਚ ਵੀ ਅਜਿਹਾ ਜਸ਼ਨ ਵਰਗਾ ਮਾਹੌਲ ਬਣਿਆ ਹੋਇਆ ਸੀ ਤੇ ਆਤਿਸ਼ਬਾਜ਼ੀ ਵੀ ਚਲਾਈ ਗਈ। ਕੈਨੇਡਾ ਰੈਵਨਿਊ ਏਜੰਸੀ ਦਾ ਕਹਿਣਾ ਹੈ ਕਿ ਜਿਨ੍ਹਾਂ ਟੈਕਸ ਦਾਤਾਵਾਂ ਨੇ ਡਿਜੀਟਲ ਸੇਵਾਵਾਂ ਟੈਕਸ ਦਾ ਭੁਗਤਾਨ ਕਰ ਦਿੱਤਾ ਹੈ, ਉਹਨਾਂ ਨੂੰ ਆਪਣਾ ਰੀਫੰਡ ਪ੍ਰਾਪਤ ਕਰਨ ਤੋਂ ਪਹਿਲਾਂ ਔਟਵਾ ਦੇ ਨਵੇਂ ਕਾਨੂੰਨ ਦੀ ਜਿਹੜੀ ਹੈ ਉਹ ਫਿਲਹਾਲ ਉਡੀਕ ਕਰਨੀ ਪਵੇਗੀ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਐਤਵਾਰ ਨੂੰ ਦੇਰ ਰਾਤ ਐਲਾਨ ਕੀਤਾ ਕਿ ਸੰਯੁਕਤ ਰਾਜ ਅਮਰੀਕਾ ਦੇ ਨਾਲ ਵਪਾਰਕ ਗੱਲਬਾਤ ਮੁੜ ਸ਼ੁਰੂ ਕਰਨ ਦੀ ਕੋਸ਼ਿਸ਼ ਦੇ ਵਿੱਚ ਕੈਨੇਡਾ ਗਲੋਬਲ ਤਕਨੀਕੀ ਦਿੱਗਜ ਜਿਵੇਂ ਕਿ ਉਹਨਾਂ ਦੀ ਅਦਾਇਗੀ ਸੋਮਵਾਰ ਨੂੰ ਹੋਣੀ ਸੀ ਅਤੇ ਇਸ ਦੇ ਨਾਲ ਐਮਾਜ਼ੋਨ ਅਤੇ ਉਬਰ ਵਰਗੀਆਂ ਜਿਹੜੀਆਂ ਨੇ ਉਹ ਅਮਰੀਕੀ ਕੰਪਨੀਆਂ ਨੂੰ ਅਰਬਾਂ ਡਾਲਰ ਦਾ ਜਿਹੜਾ ਉਹ ਕਾਫੀ ਜ਼ਿਆਦਾ ਇਸ ਦੇ ਵਿੱਚ ਧਿਆਨ ਰੱਖਣਾ ਪੈ ਰਿਹਾ ਹੈ। ਸੋ ਐਮਾਜ਼ੋਨ ਤੇ ਉਬਰ ਵਰਗੀਆਂ ਅਮਰੀਕੀ ਕੰਪਨੀਆਂ ਨੂੰ ਅਰਬਾਂ ਡਾਲਰ ਦਾ ਨੁਕਸਾਨ ਇਸ ਨਾਲ ਹੋ ਸਕਦਾ ਹੈ, ਜਿਹਦੇ ਕਰਕੇ ਸੀਆਰਏ ਦੇ ਬੁਲਾਰੇ ਦਾ ਕਹਿਣਾ ਹੈ ਕਿ ਏਜੰਸੀ ਨੇ ਔਟਵਾ ਦੇ ਉਲਟਾਉਣ ਤੋਂ ਪਹਿਲਾਂ ਹੀ, ਯਾਨੀ ਇਸ ਫੈਸਲੇ ਦੇ ਉਲਟਾਉਣ ਤੋਂ ਪਹਿਲਾਂ ਹੀ ਡਿਜੀਟਲ ਸੇਵਾਵਾਂ ਟੈਕਸ ਤੋਂ ਕੁਝ ਮਾਲੀਆ ਇਕੱਠਾ ਕਰ ਲਿਆ ਸੀ, ਪਰ ਰਕਮ ਦਾ ਹਵਾਲਾ ਨਹੀਂ ਦਿੱਤਾ। ਸੰਸਦ ਮੈਂਬਰ ਜਿਹੜੇ ਨੇ ਹੁਣ ਉਹ ਇਸ ਮਾਮਲੇ ਨੂੰ ਦੇਖ ਰਹੇ ਨੇ। ਸੰਸਦ ਮੈਂਬਰ ਹੁਣ ਗਰਮੀਆਂ ਦੀਆਂ ਛੁੱਟੀਆਂ ਤੇ ਨੇ ਤੇ ਟੈਕਸ ਦਾਤਾਵਾਂ ਨੂੰ ਉਹਨਾਂ ਦੇ ਪੈਸੇ ਵਾਪਸ ਮਿਲਣ ਦੇ ਲਈ ਸੰਸਦ ਦੇ ਵਾਪਸ ਆਉਣ ਤੇ ਉਹਨਾਂ ਨੂੰ ਟੈਕਸ ਨੂੰ ਰੱਦ ਕਰਨ ਦੇ ਲਈ ਰਸਮੀ ਤੌਰ ਦੇ ਉੱਤੇ ਕਾਨੂੰਨ ਪਾਸ ਕਰਨ ਦੀ ਜਿਹੜੀ ਹੈ ਉਹ ਉਡੀਕ ਤਾਂ ਕਰਨੀ ਹੋਵੇਗੀ। ਸੀਆਰਏ ਨੇ ਟੈਕਸ ਦਾਤਾਵਾਂ ਦੇ ਲਈ 30 ਜੂਨ ਦੀ ਆਖਰੀ ਮਿਤੀ ਤੋਂ ਪਹਿਲਾਂ ਡੀਐਸਟੀ ਰਿਟਰਨ ਫਾਈਲ ਕਰਨ ਦੀ ਜ਼ਰੂਰਤ ਨੂੰ ਮੁਆਫ ਕਰ ਦਿੱਤਾ ਹੈ ਤੇ ਇਸ ਦੌਰਾਨ ਕੋਈ ਵੀ ਜਿਹੜਾ ਉਹ ਸੰਬੰਧਿਤ ਭੁਗਤਾਨ ਨਹੀਂ ਮੰਗਿਆ। ਐਂਗਸ ਰੀਡ ਇੰਸਟੀਚਿਊਟ ਦੇ ਇੱਕ ਨਵੇਂ ਸਰਵੇਖਣ ਤੋਂ ਪਤਾ ਚੱਲਦਾ ਹੈ ਕਿ ਜ਼ਿਆਦਾਤਰ ਕੈਨੇਡੀਅਨ ਇਸ ਦਿਸ਼ਾ ਬਾਰੇ ਆਸਵੰਦ ਹਨ ਕਿ ਦੇਸ਼ ਕਿਸ ਦਿਸ਼ਾ ਦੇ ਵੱਲ ਜਿਹੜਾ ਉਹ ਜਾ ਰਿਹਾ ਹੈ। 6 ਮਹੀਨੇ ਪਹਿਲਾਂ ਤੋਂ ਇੱਕ ਸੁਧਾਰ ਹੈ, ਜਦੋਂ ਕਿ 46% ਕਹਿੰਦੇ ਨੇ ਕਿ ਦੇਸ਼ ਸਹੀ ਰਸਤੇ ਤੇ ਹੈ ਤੇ 40% ਇਸ ਬਿਆਨ ਦੇ ਨਾਲ ਅਸਹਿਮਤ ਹਨ। ਇਹ ਅੰਕੜੇ ਜਿਹੜੇ ਨੇ ਉਹਨਾਂ ਦੀ ਜੇ ਗੱਲ ਕੀਤੀ ਜਾਏ ਤਾਂ ਇਹ ਅੰਕੜੇ 6 ਮਹੀਨੇ ਪਹਿਲਾਂ ਤੋਂ ਲਗਭਗ ਬਦਲ ਜਿਹੜੇ ਹੋ ਚੁੱਕੇ ਨੇ। ਸੋ ਇਸ ਦੇ ਹਿਸਾਬ ਦੇ ਨਾਲ ਕੈਨੇਡੀਅਨ ਨੇ ਕਿਹਾ ਸੀ ਕਿ ਦੇਸ਼ ਸਹੀ ਰਸਤੇ ਤੇ ਨਹੀਂ ਹੈ ਤੇ ਸਿਰਫ 36% ਨੇ ਕਿਹਾ ਕਿ ਇਹ ਸਹੀ ਰਸਤੇ ਤੇ ਨਹੀਂ ਹੈ। ਸੋ ਇਸੇ ਲਈ ਐਂਗਸ ਰੀਡ ਇੰਸਟੀਚਿਊਟ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਨੇ ਕਿਹਾ ਹੈ ਕਿ ਜੋ ਅੰਕੜੇ ਅਸੀਂ ਪਿਛਲੇ ਸਾਲ ਦਸੰਬਰ ਦੇ ਮੁਕਾਬਲੇ ਬਹੁਤ ਜ਼ਿਆਦਾ ਦੇਖ ਰਹੇ ਹਾਂ, ਉਹ ਸੱਚਮੁੱਚ ਮੁੜ ਉੱਭਰਿਆ ਹੋਇਆ ਹੈ।
ਤੁਸੀਂ ਕੈਨੇਡੀਅਨ ਹੋਣ ਦੇ ਉੱਤੇ ਕਿੰਨਾ ਮਾਣ ਜਿਹੜਾ ਹੈ ਉਹ ਮਹਿਸੂਸ ਕਰਦੇ ਹੋ? ਦੋ ਸਵਾਲ ਪ੍ਰਭਾਵ ਸਪਸ਼ਟ ਸੀ। 25 ਜੂਨ ਦੇ ਆਸ-ਪਾਸ ਕੀਤੇ ਗਏ ਸਰਵੇਖਣ ਦੇ ਵਿੱਚ 67% ਨੇ ਕਿਹਾ ਕਿ ਉਹ ਮਾਣ ਜਾਂ ਫਿਰ ਬਹੁਤ ਜ਼ਿਆਦਾ ਮਾਣ ਮਹਿਸੂਸ ਕਰਦੇ ਨੇ। ਤਾਂ ਇਹ ਗਿਣਤੀ ਪਿਛਲੇ ਸਾਲ ਦਸੰਬਰ ਦੇ ਅੰਤ ਤੋਂ ਜਨਤਕ ਰਾਏ ਖੋਜ ਸੰਗਠਨ ਦੁਆਰਾ ਕਰਵਾਏ ਗਏ ਪਿਛਲੇ ਸਰਵੇਖਣ ਦੇ ਮੁਕਾਬਲੇ ਲਗਭਗ 10 ਅੰਕ ਵਧੀ ਹੈ। ਇਸ ਮੁਤਾਬਕ ਉਹਨਾਂ ਦਾ ਕਹਿਣਾ ਹੈ ਕਿ ਦੱਖਣ ਦੇ ਵਿੱਚ ਰਾਜਨੀਤੀ ਪ੍ਰਤੀ ਪ੍ਰਤੀਕਿਰਿਆ ਜਿਹੜੀ ਹੈ ਉਹ ਉੱਭਰੀ ਹੈ। ਕੁਰਲ ਦਾ ਕਹਿਣਾ ਹੈ ਕਿ ਪਿਛਲੇ 6 ਤੋਂ 8 ਮਹੀਨਿਆਂ ਦੇ ਵਿੱਚ ਇੱਕ ਚੀਜ਼ ਜਿਸ ਨੇ ਸਾਰਿਆਂ ਨੂੰ ਤਕਰੀਬਨ ਸੋਚਣ ਲਈ ਮਜਬੂਰ ਕੀਤਾ ਹੈ, ਉਸ ਹਿਸਾਬ ਨਾਲ ਜੇ ਦੇਖਿਆ ਜਾਵੇ ਤਾਂ ਸਥਿਤੀ ਕਾਫੀ ਬਦਲੀ ਹੈ। ਉਹ ਹੈ ਸਭ ਤੋਂ ਪਹਿਲਾਂ ਤਾਂ ਡੋਨਲਡ ਟਰੰਪ ਦੀਆਂ ਟਿੱਪਣੀਆਂ ਤੇ ਕਾਰਵਾਈਆਂ। ਰਾਸ਼ਟਰੀ ਮਾਣ ਖਾਸ ਤੌਰ ਦੇ ਉੱਤੇ ਐਟਲਾਂਟਿਕ ਕੈਨੇਡਾ ਤੇ ਓਨਟਾਰੀਓ ਦੇ ਵਿੱਚ ਮਜ਼ਬੂਤ ਹੈ, ਜਿੱਥੇ ਬਹੁਗਿਣਤੀ ਕਹਿੰਦੇ ਨੇ ਕਿ ਉਹ ਮਹਿਸੂਸ ਚੰਗਾ ਕਰਦੇ ਨੇ। ਪਰ ਪੱਛਮ ਵੱਲ ਐਲਬਰਟਾ ਵੱਲ ਜਾਂਦੇ ਹੋਏ ਲਗਭਗ ਅੱਧੇ ਕਹਿੰਦੇ ਨੇ ਕਿ ਉਹ ਇੰਨੇ ਮਾਣ ਮੱਤੇ ਨਹੀਂ ਹਨ। ਜਦੋਂ ਕਿ ਜੇ ਹੋਰ ਦੀ ਗੱਲ ਕਰ ਲਈ ਜਾਏ, ਯਾਨੀ 28% ਅਲਬਰਟਾ ਵਾਸੀ ਕਹਿੰਦੇ ਨੇ ਕਿ ਉਹ ਬਿਲਕੁਲ ਮਾਣ ਮੱਤੇ ਨਹੀਂ ਹੈ ਜਾਂ ਫਿਰ ਬਹੁਤ ਮਾਣ ਮੱਤੇ ਨਹੀਂ ਹੈ। ਤੇ ਕੁਰਲ ਨੇ ਕਿਹਾ ਕਿ ਭਾਵੇਂ ਕਿ ਪਿਛਲੇ ਸਾਲ ਦਸੰਬਰ ਤੋਂ ਬਹੁਤ ਸਾਰੇ ਅੰਕੜੇ ਵਾਪਸ ਆ ਗਏ ਨੇ, ਪਰ 10 ਸਾਲ ਪਹਿਲਾਂ ਦੇ ਮੁਕਾਬਲੇ ਜੇ ਗੱਲ ਦੇਖੀ ਜਾਵੇ ਤਾਂ ਮਾਣ ਦਾ ਇਹ ਉਹ ਪੱਧਰ ਅਜੇ ਤੱਕ ਨਹੀਂ ਬਣਿਆ। ਸੋ ਅੰਕੜੇ ਦੇ ਅਨੁਸਾਰ ਮਾਣ ਵਾਲੇ ਬੈਰੋਮੀਟਰ ਨੇ ਸੰਕੇਤ ਦਿੱਤਾ ਹੈ ਕਿ ਸਤੰਬਰ 2016 ਦੇ ਵਿੱਚ 52% ਕੈਨੇਡੀਅਨ ਜਿਹੜੇ ਨੇ ਉਹ ਕੈਨੇਡੀਅਨ ਹੋਣ ਦੇ ਉੱਤੇ ਮਾਣ ਕਰਦੇ ਸਨ। ਨਵੇਂ ਖੋਜਾਂ ਦੇ ਨਾਲੋਂ 6 ਅੰਕੇ ਵੱਧ ਹੈ। ਸਰਵੇਖਣ ਤੋਂ ਇੱਕ ਹੋਰ ਸਿੱਟਾ ਰਾਜਨੀਤਿਕ ਸਬੰਧਾਂ ਦੇ ਵਿੱਚ ਪਾੜਾ ਹੈ, ਜਦੋਂ ਕਿ ਜ਼ਿਆਦਾਤਰ ਕੈਨੇਡੀਅਨ 10 ਦੇ ਵਿੱਚੋਂ 7 ਕਹਿੰਦੇ ਨੇ ਕਿ ਦੇਸ਼ ਜੀਵਨ ਦੀ ਜਿਹੜੀ ਹੈ ਉਹ ਚੰਗੀ ਗੁਣਵੱਤਾ ਦੀ ਪੇਸ਼ਕਸ਼ ਕਰਦਾ ਹੈ ਅਤੇ ਇਸ ਹਿਸਾਬ ਦੇ ਨਾਲ ਜਿਹੜੀ ਹੈ ਲਗਭਗ ਉਹਨਾਂ ਕਿਹਾ ਹੈ ਕਿ ਕੈਨੇਡੀਅਨ ਇਸ ਦੇ ਨਾਲ ਅਸਹਿਮਤ ਹਨ ਤੇ ਇਹ ਗਿਣਤੀ ਕੰਜ਼ਰਵੇਟਿਵ ਵੋਟਰਾਂ ਦੇ ਵਿੱਚ 42% ਤੱਕ ਪਹੁੰਚ ਗਈ ਹੈ, ਜੋ ਕਿ ਰਾਸ਼ਟਰੀ ਔਸਤ ਦੇ ਨਾਲੋਂ ਲਗਭਗ 20 ਅੰਕ ਵੱਧ ਹੈ। ਆਰਥਿਕਤਾ ਇੱਕ ਹੋਰ ਦੁਖਦਾਈ ਥਾਂ ਹੈ, ਜਿਵੇਂ ਕਿ ਅੰਕੜੇ ਦਰਸਾਉਂਦੇ ਹਨ। ਕੈਨੇਡਾ ਦੇ ਵਿੱਚ ਤੁਸੀਂ ਜਿੰਨਾ ਜ਼ਿਆਦਾ ਪੱਛਮ ਦੇ ਵੱਲ ਜਾਓਗੇ, ਕਾਰੋਬਾਰੀ ਮਾਹੌਲ ਬਾਰੇ ਓਨਾ ਹੀ ਜਿਹੜਾ ਹੈ ਉਹ ਜ਼ਿਆਦਾ ਸ਼ੱਕ ਹੋਵੇਗਾ। ਜਦੋਂ ਕਿ ਜੇ ਆਮ ਗੱਲ ਕਰ ਲਈ ਜਾਏ ਤਾਂ ਉਹਨਾਂ ਦੇ ਲੋਕਾਂ ਨੂੰ ਅਰਥ ਵਿਵਸਥਾ ਦੇ ਵਿੱਚ ਸਭ ਤੋਂ ਵੱਧ ਭਰੋਸਾ ਹੈ ਤੇ ਅਲਬਰਟਾ ਵਾਸੀਆਂ ਨੂੰ ਸਭ ਤੋਂ ਘੱਟ ਭਰੋਸਾ ਹੈ। 47% ਲੋਕ ਇਸ ਕਥਨ ਦੇ ਨਾਲ ਵੀ ਅਸਹਿਮਤ ਹਨ ਕਿ ਕੈਨੇਡਾ ਕਾਰੋਬਾਰ ਸ਼ੁਰੂ ਕਰਨ ਦੇ ਲਈ ਇੱਕ ਚੰਗੀ ਜਗ੍ਹਾ ਤੇ ਹੈ। ਬ੍ਰਿਟਿਸ਼ ਕੋਲੰਬੀਆ ਦੇ ਲੋਕ ਉਸ ਬਿਆਨ ਦੀ ਸ਼ੁੱਧਤਾ ਬਾਰੇ ਵੰਡੇ ਹੋਏ ਹਨ। 39% ਸਹਿਮਤ ਹਨ ਅਤੇ 36% ਅਸਹਿਮਤ। ਇੱਕ ਨਵੇਂ ਸਰਵੇਖਣ ਤੋਂ ਪਤਾ ਚੱਲਿਆ ਹੈ ਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵਪਾਰ ਯੁੱਧ ਦੌਰਾਨ ਅਮਰੀਕਾ ਦੇ ਪ੍ਰਤੀ ਕੈਨੇਡੀਅਨਾਂ ਦਾ ਜਿਹੜਾ ਰਵੱਈਆ ਹੈ ਉਹ ਹੋਰ ਵੀ ਵਿਗੜ ਗਿਆ ਹੈ। 4 ਮਹੀਨੇ ਪਹਿਲਾਂ ਦੇ ਮੁਕਾਬਲੇ ਜ਼ਿਆਦਾਤਰ ਕੈਨੇਡੀਅਨ ਅਮਰੀਕੀ ਸਮਾਨਾਂ ਤੇ ਯਾਤਰਾ ਤੋਂ ਪਰਹੇਜ਼ ਕਰ ਰਹੇ ਨੇ। ਮੰਗਲਵਾਰ ਨੂੰ ਕੈਨੇਡਾ ਡੇ ਦੇ ਇਪਸੋਸ ਪੋਲ ਦੇ ਵਿੱਚ ਪਾਇਆ ਗਿਆ ਕਿ ਸਰਵੇਖਣ ਕੀਤੇ ਗਏ ਲਗਭਗ 3/4 ਕੈਨੇਡੀਅਨਾਂ ਦਾ ਕਹਿਣਾ ਹੈ ਕਿ ਉਹ ਅਮਰੀਕਾ ਦੀ ਜਿਹੜੀ ਹੈ ਅਮਰੀਕਾ ਦੀ ਯਾਤਰਾ ਤੋਂ ਬਚਣ ਦਾ ਇਰਾਦਾ ਰੱਖਦੇ ਨੇ। ਫਰਵਰੀ ਤੋਂ 10 ਅੰਕ ਜਿਹੜੇ ਨੇ ਉਹ ਇਸ ਸਮਾਨ ਦੇ ਬਚਣ ਵਾਲੇ ਲੋਕਾਂ ਦੀ ਗਿਣਤੀ 5 ਅੰਕ ਵੱਧ ਕੇ 72% ਹੋ ਗਈ ਹੈ। ਇਹ ਪੁੱਛੇ ਜਾਣ ਤੇ ਕਿ ਕੀ ਉਹ ਟਰੰਪ ਦੇ ਕੈਨੇਡਾ ਦੀ ਜਿਹੜੀ ਹੈ ਉਹ ਆਰਥਿਕਤਾ ਤੇ ਪ੍ਰਭੂਸੱਤਾ ਦੇ ਉੱਤੇ ਕਈ ਜਿਹੜੀ ਹੈ ਉਹ ਧਿਆਨ ਦੇ ਰਹੇ ਨੇ, ਤਾਂ ਦੇਸ਼ ਦੇ ਵਜੋਂ ਇਹ ਘੱਟ ਸਮਝਦੇ ਨੇ। ਸਰਵੇਖਣ ਦੇ ਵਿੱਚ ਸ਼ਾਮਲ 70% ਲੋਕਾਂ ਨੇ ਕਿਹਾ ਹੈ ਕਿ ਉਹ ਇਸ ਦੇ ਨਾਲ ਸਹਿਮਤ ਹਨ। ਲਗਭਗ ਅੱਧੇ ਲੋਕਾਂ ਨੇ ਕਿਹਾ ਹੈ ਕਿ ਉਹ ਇਸ ਦੇ ਨਾਲ ਪੂਰੀ ਤਰ੍ਹਾਂ ਸਹਿਮਤ ਹਨ। ਇਹ ਗਿਣਤੀ ਵੀ 9 ਅੰਕ ਵੱਧ ਸੀ। ਇਪਸੋਸ ਪਬਲਿਕ ਅਫੇਅਰਸ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਕਾਇਲ ਬ੍ਰੈਡ ਨੇ ਕਿਹਾ ਹੈ ਕਿ ਟਰੰਪ ਅਤੇ ਅਮਰੀਕੀ ਜਿਹੜੇ ਪ੍ਰਸ਼ਾਸਨ ਦੇ ਵਿਰੁੱਧ ਕੈਨੇਡੀਅਨ ਗੁੱਸਾ ਜਿਹੜਾ ਉਹ ਥੋੜਾ ਬਹੁਤ ਜਿਹੜਾ ਉਹ ਉਹਨਾਂ ਨੂੰ ਦਿਖਾਈ ਦੇ ਰਿਹਾ ਹੈ। ਸਰਵੇਖਣ ਦੇ ਵਿੱਚ ਇਹ ਵੀ ਪਾਇਆ ਗਿਆ ਕਿ ਸਾਲਾਂ ਦੀ ਗਿਰਾਵਟ ਤੋਂ ਬਾਅਦ ਕੈਨੇਡੀਅਨ ਮਾਣ ਵੱਧ ਰਿਹਾ ਹੈ। ਨਾਲ ਹੀ ਕੈਨੇਡੀਅਨਾਂ ਦਾ ਕਹਿਣਾ ਹੈ ਕਿ ਉਹ ਇਸ ਸਾਲ ਕੈਨੇਡਾ ਦਿਵਸ ਦੇ ਜਸ਼ਨਾਂ ਦੇ ਵਿੱਚ ਸ਼ਾਮਿਲ ਹੋਣ ਦੀ ਯੋਜਨਾ ਬਣਾ ਰਹੇ ਨੇ ਤੇ ਇਹ ਗੈਲਪ ਦੇ ਵੱਲੋਂ ਸੋਮਵਾਰ ਨੂੰ ਜਾਰੀ ਕੀਤੇ ਗਏ ਪੋਲਿੰਗ ਦੇ ਉਲਟ ਹੈ, ਜੋ ਇਸ ਹਫਤੇ ਦੇ ਅੰਤ ਦੇ ਵਿੱਚ ਪਹਿਲਾਂ। ਸੋ ਸੁਝਾਅ ਜੋ ਦਿੰਦਾ ਹੈ ਕਿ ਅਮਰੀਕੀਆਂ ਦਾ ਰਾਸ਼ਟਰੀ ਮਾਣ ਰਿਕਾਰਡ ਹੇਠਲੇ ਪੱਧਰ ਦੇ ਉੱਤੇ ਡਿੱਗ ਗਿਆ। ਸਟੈਟਿਸਟਿਕਸ ਕੈਨੇਡਾ ਦੀ ਗੱਲ ਕਰ ਲਈਏ ਤਾਂ ਉਹਨਾਂ ਕਿਹਾ ਕਿ ਟਰੰਪ ਦੇ ਦੂਜੇ ਕਾਰਜਕਾਲ ਦੇ ਪਹਿਲੇ 5 ਮਹੀਨਿਆਂ ਦੇ ਵਿੱਚ ਅਮਰੀਕਾ ਤੋਂ ਕੈਨੇਡੀਅਨਾਂ ਦੀਆਂ ਵਾਪਸੀ ਯਾਤਰਾਵਾਂ ਦੇ ਵਿੱਚ ਦੋਹਰੇ ਅਮਰੀਕਾ ਦੇ ਕੈਨੇਡੀਅਨ ਦੀਆਂ ਅੰਕਾਂ ਦੀ ਗਿਰਾਵਟ ਆਈ ਹੈ। ਸੋ ਮਈ ਦੇ ਵਿੱਚ ਉਪਲਬਧ ਅੰਕੜਿਆਂ ਦੇ ਨਾਲ ਸਭ ਤੋਂ ਤਾਜ਼ਾ ਮਹੀਨਾ ਗਿਰਾਵਟ ਜਿਹੜੀ ਹੈ ਦੇਖੀ ਗਈ ਹੈ। ਪਿਛਲੇ ਹਫਤੇ ਜਾਰੀ ਕੀਤੇ ਗਏ PwC Canada ਦੀ ਇੱਕ ਰਿਪੋਰਟ ਦੇ ਵਿੱਚ ਦਿਖਾਇਆ ਗਿਆ ਹੈ ਕਿ 75% ਕੈਨੇਡੀਅਨ ਖਪਤਕਾਰਾਂ ਨੇ ਜਿਹੜਾ ਹੈ ਉਹਨਾਂ ਨੇ ਕਿਹਾ ਹੈ ਕਿ ਉਹ ਪ੍ਰੀਮੀਅਮ ਜਾਂ ਭੋਜਨ ਉਤਪਾਦਾਂ ਲਈ ਵਧੇਰੇ ਭੁਗਤਾਨ ਕਰਨਗੇ, ਪਰ ਫਿਰ ਵੀ ਉਹਨਾਂ ਉੱਚੀਆਂ ਲਾਗਤਾਂ ਬਾਰੇ ਚਿੰਤਾਵਾਂ ਜ਼ਾਹਰ ਕੀਤੀਆਂ। ਇਪਸੋਸ ਦੇ ਵੱਲੋਂ ਦੇਸ਼ ਭਰ ਦੇ ਵਿੱਚ 1000 ਕੈਨੇਡੀਅਨਾਂ ਦਾ ਆਨਲਾਈਨ ਪੋਲ ਟਰੰਪ ਦੇ ਵੱਲੋਂ ਸ਼ੁੱਕਰਵਾਰ ਨੂੰ ਕੈਨੇਡਾ ਦੇ ਨਾਲ ਵਪਾਰਕ ਗੱਲਬਾਤ ਖਤਮ ਕਰਨ ਦੇ ਐਲਾਨ ਤੋਂ ਪਹਿਲਾਂ ਕੀਤਾ ਗਿਆ ਸੀ। ਕੈਨੇਡਾ ਦੇ ਵੱਲੋਂ ਐਤਵਾਰ ਨੂੰ ਇਹ ਕਹਿਣ ਤੋਂ ਬਾਅਦ ਜਿਹੜਾ ਹੈ ਉਸ ਤੇ ਸੇਵਾਵਾਂ ਟੈਕਸ ਨੂੰ ਰੱਦ ਕਰ ਦੇਵੇਗਾ। ਅਪ੍ਰੈਲ ਦੇ ਵਿੱਚ ਹੋਈਆਂ ਸੰਘੀ ਚੋਣਾਂ ਦੇ ਵਿੱਚ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਘੱਟ ਗਿਣਤੀ ਲਿਬਰਲ ਸਰਕਾਰ ਜਿੱਤਣ ਤੋਂ ਬਾਅਦ ਕਾਰਨੀ ਤੇ ਟਰੰਪ ਹਾਲ ਹੀ ਦੇ ਹਫ਼ਤਿਆਂ ਦੇ ਵਿੱਚ ਵਿਆਪਕ ਗੱਲਬਾਤ ਤੋਂ ਇਲਾਵਾ ਸਿੱਧੇ ਪੱਧਰ ਦੀ ਗੱਲਬਾਤ ਕੀਤੀ, ਜਿਸ ਤੋਂ ਬਾਅਦ ਉਹਨਾਂ ਗੱਲਬਾਤ ਨੂੰ ਨਵੀਂ ਜਿਹੜੀ ਹੈ ਉਹ ਅਹਿਮੀਅਤ ਦੇ ਐਲਾਨ ਤੋਂ ਪਹਿਲਾਂ ਅਤੇ ਉਹ ਅਤੇ ਕਾਰਨੀ G7 ਸੰਮੇਲਨ ਦੇ ਵਿੱਚ 30 ਦਿਨਾਂ ਦੇ ਅੰਦਰ ਇੱਕ ਨਵੇਂ ਵਪਾਰ ਅਤੇ ਸੁਰੱਖਿਆ ਸਮਝੌਤੇ ਦੇ ਉੱਤੇ ਆ ਗਏ ਸਨ। ਇਪਸੋਸ ਵਿੱਚ ਪਾਇਆ ਗਿਆ ਕਿ ਟਰੰਪ ਨੂੰ ਪ੍ਰਬੰਧਿਤ ਕਰਨ ਦੇ ਲਈ ਕੈਨੇਡੀਅਨਾਂ ਦਾ ਆਪਣੇ ਰਾਜਨੀਤਿਕ ਨੇਤਾਵਾਂ ਦੇ ਵਿੱਚ ਭਰੋਸਾ 12 ਅੰਕ ਜਿਹੜਾ ਹੈ 12 ਅੰਕ ਦੇ ਹਿਸਾਬ ਨਾਲ ਹੋਇਆ। ਸੋ ਇਪਸੋਸ ਨੇ ਪਾਇਆ ਹੈ ਕਿ ਕੈਨੇਡੀਅਨਾਂ ਦਾ ਆਪਣੇ ਰਾਜਨੀਤਿਕ ਨੇਤਾਵਾਂ 'ਚ ਭਰੋਸਾ 12 ਅੰਕ ਵਧਿਆ ਹੈ ਤੇ ਪੁੱਛੇ ਗਏ ਸਾਰੇ ਸਵਾਲਾਂ ਦੇ ਵਿੱਚ 4 ਮਹੀਨਿਆਂ ਦਾ ਸਭ ਤੋਂ ਵੱਡਾ ਵਾਧਾ ਹੈ, ਲਗਭਗ 60% ਤੱਕ ਜਿਹੜਾ ਇਹ ਦੇਖਿਆ ਗਿਆ। ਇਪਸੋਸ ਨੇ ਇਹ ਵੀ ਪਾਇਆ ਕਿ ਜਿਵੇਂ ਜਿਵੇਂ ਅਮਰੀਕਾ ਵਿਰੋਧੀ ਭਾਵਨਾ ਵਧਦੀ ਹੈ, ਕੈਨੇਡੀਅਨ ਮਾਨ ਵਧਿਆ। ਜਿਹੜੇ 44% ਨੇ ਉਹਨਾਂ ਨੇ ਇਹ ਵੀ ਕਿਹਾ ਕਿ ਅਜਿਹੇ ਵਿਅਕਤੀ ਦੇ ਨਾਲ ਸਕਾਰਾਤਮਕ ਗੱਲ ਉਹ ਕਰਨਗੇ ਜੋ ਇਸ ਦੇਸ਼ ਤੋਂ ਨਹੀਂ ਹੈ, ਜੋ ਕਿ ਪਿਛਲੇ ਸਾਲ ਨਾਲੋਂ 17 ਅੰਕ ਵੱਧ ਸੀ, ਜਦੋਂ ਕਿ 30 ਦੇ ਵਿੱਚ ਆਦੀਵਾਸੀ ਇਤਿਹਾਸ ਬਾਰੇ ਜਿਹੜਾ ਉਹ ਹੋਰ ਸਿੱਖਣਗੇ, ਜੋ ਕਿ 3 ਅੰਕ ਵੱਧ ਹੈ। ਵੱਡੀ ਉਮਰ ਦੇ ਕੈਨੇਡੀਅਨਾਂ ਨੇ ਵੀ ਸਮੁੱਚੇ ਤੌਰ ਦੇ ਉੱਤੇ ਕੈਨੇਡਾ ਦੇ ਜਿਹੜੇ ਨੇ ਉਹਨਾਂ ਦੇ ਸਮਰਥਨ ਦੇ ਵਿੱਚ ਉੱਚ ਸੰਖਿਆਵਾਂ ਨੂੰ ਜਿਹੜਾ ਉਹ ਹੁਲਾਰਾ ਦਿੱਤਾ ਹੈ, ਜਦੋਂ ਕਿ ਨੌਜਵਾਨ ਲੋਕਾਂ ਦੇ ਕੈਨੇਡਾ ਦਿਵਸ ਦੇ ਜਸ਼ਨਾਂ ਦੇ ਵਿੱਚ ਸ਼ਾਮਲ ਹੋਣ ਦੀ ਜ਼ਿਆਦਾ ਸੰਭਾਵਨਾ ਸੀ। ਸਰਵੇਖਣ ਕੀਤੇ ਗਏ ਕੈਨੇਡੀਅਨਾਂ ਦੇ ਸ਼ੇਅਰ ਜਿਨ੍ਹਾਂ ਨੇ ਕਿਹਾ ਹੈ ਕਿ ਉਹਨਾਂ ਦੇ ਕੋਲ ਇਹਨਾਂ ਦੇ ਵਿੱਚੋਂ ਕੋਈ ਵੀ ਕੰਮ ਕਰਨ ਦੀ ਜਿਹੜੀ ਹੈ ਉਹ ਸੰਭਾਵਨਾ ਦੇ ਵਿੱਚ ਦੋਹਰੇ ਅੰਕਾਂ ਵਿੱਚ ਡਿੱਗ ਗਏ ਨੇ। 59% ਕੈਨੇਡੀਅਨਾਂ ਨੇ ਕਿਹਾ ਕਿ ਟਰੰਪ ਦੀਆਂ ਵਪਾਰਕ ਕਾਰਵਾਈਆਂ ਦੇ ਕਾਰਨ ਉਹਨਾਂ ਦੀ ਜਿਹੜੀ ਨਿੱਜੀ ਤੇ ਵਿੱਤੀ ਸਥਿਤੀ ਪ੍ਰਭਾਵਿਤ ਹੋਵੇਗੀ ਅਤੇ ਇਸੇ ਗਿਣਤੀ ਨੇ ਇਹ ਕਿਹਾ ਹੈ ਕਿ ਕੈਨੇਡਾ ਨੂੰ ਅਮਰੀਕੀ ਟੈਰਿਫ ਅਤੇ ਕੈਨੇਡੀਅਨ ਕਾਊਂਟਰ ਟੈਰਿਫ ਤੋਂ ਪ੍ਰਭਾਵਿਤ ਕਾਮਿਆਂ ਦੀ ਸੁਰੱਖਿਆ ਦੇ ਲਈ ਇੱਕ ਸਬਸਿਡੀ ਪ੍ਰੋਗਰਾਮ ਸ਼ੁਰੂ ਕਰਨਾ ਚਾਹੀਦਾ ਹੈ। ਦੋਵੇਂ ਅੰਕੜੇ ਇਸ ਵਿੱਚ ਦੇਖੇ ਗਏ ਨੇ, ਪਰ ਲਗਭਗ ਬਦਲੇ ਨਹੀਂ ਹੈ। ਲਿਟਨ ਦੇ ਆਸੇ-ਪਾਸੇ ਦੇ ਇਲਾਕੇ ਤੋਂ ਫੈਲਦੀਆਂ ਦੋ ਜੰਗਲੀ ਅੱਗਾਂ ਦੇ ਕਾਰਨ ਸਥਾਨਕ ਐਮਰਜੈਂਸੀ ਸਥਿਤੀ ਐਲਾਨੀ ਗਈ ਹੈ। ਲਗਭਗ 4 ਸਾਲ ਬਾਅਦ ਜਦੋਂ ਪਿੰਡ ਦਾ ਬਹੁਤ ਸਾਰਾ ਹਿੱਸਾ ਅੱਗ ਦੇ ਨਾਲ ਤਬਾਹ ਹੋ ਗਿਆ ਸੀ, ਦੋ ਲਿਟਨ ਤੋਂ ਫਰੇਜ਼ਰ ਨਦੀ ਦੇ ਬਿਲਕੁਲ ਪਾਰ ਹੋ ਗਈਆਂ, ਜਿਨ੍ਹਾਂ ਨੂੰ ਇੱਕ ਛੋਟੀ ਬੇਕਾਬੂ ਅੱਗ ਦਾ ਜਿਹੜਾ ਖਤਰਾ ਕਿਹਾ ਜਾ ਰਿਹਾ, ਜਿਸ ਨੇ ਕਈ ਜਾਇਦਾਦਾਂ ਜਿਹੜੀਆਂ ਨੇ ਉਹਨਾਂ ਨੂੰ ਵੀ ਤਬਾਹ ਕਰ ਦਿੱਤਾ। BC wild fire service ਅਤੇ Lytton First Nation fire crew ਅੱਗ ਦੇ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਕਿਹਾ ਜਾਂਦਾ ਹੈ ਕਿ ਰਾਤ ਭਰ ਉਹ ਬਹੁਤ ਜ਼ਿਆਦਾ ਫੈਲ ਚੁੱਕੀ, ਪਰ ਕਮਿਊਨਿਟੀ ਦੇ ਉੱਤਰ ਵੱਲ ਇੱਕ ਵੱਡੀ ਅੱਗ ਨੇ ਹੁਣ ਹਾਈਵੇ 12 ਨੂੰ ਬੰਦ ਕਰ ਦਿੱਤਾ ਤੇ ਤਿੰਨ ਜਾਇਦਾਦਾਂ ਨੂੰ ਜਿਹੜਾ ਉਹ ਖਾਲੀ ਕਰਵਾਉਣ ਤੇ ਖਤਰੇ ਦੇ ਵਿੱਚ ਮੰਨੀਆਂ ਜਾਂਦੀਆਂ ਨੇ। ਐਚਮੈਨ ਕ੍ਰੀਕ ਅੱਗ 25 ਹੈਕਟੇਅਰ ਨੂੰ ਕਵਰ ਕਰਦੀ ਹੈ ਤੇ ਇਹ ਕਾਬੂ ਤੋਂ ਬਾਹਰ ਵੀ ਹੈ, ਜਿਸ ਦੇ ਵਿੱਚ ਜਿਹੜੀ ਹੈ ਜਿਸ ਦੇ ਗੱਲ ਕੀਤੀ ਜਾਵੇ ਤਾਂ ਉਹ ਕਾਫੀ ਜ਼ਿਆਦਾ ਉਸ ਤੇ ਹਜੇ ਵੀ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਥੌਮਸਨ ਨਿਕੋਲਾ ਖੇਤਰੀ ਜ਼ਿਲ੍ਹੇ ਦੁਆਰਾ ਜਾਰੀ ਕੀਤੀ ਗਈ ਸਥਾਨਕ ਐਮਰਜੈਂਸੀ ਸਥਿਤੀ ਨੂੰ ਤੇਜ਼ ਕਰਨ ਦੇ ਵਿੱਚ ਵੀ ਮਦਦ ਮਿਲਦੀ ਹੈ ਤੇ ਮੌਸਮ ਗਰਮ, ਸੁੱਕਾ, ਅਕਸਰ ਜਿਹੜਾ ਉਹ ਹਵਾਦਾਰ, ਯਾਨੀ ਹਵਾ ਦਾ ਰੁਖ ਬਦਲਦਾ ਰਹਿੰਦਾ। ਇਸ ਦੇ ਨੇੜੇ 35 ਕੁ ਹੈਕਟੇਅਰ ਅੱਗ ਦਾ ਜਿਹੜਾ ਉਹ ਕਾਰਨ ਵੀ ਬਣ ਰਿਹਾ ਹੈ। ਸੋਮਵਾਰ ਨੂੰ ਆਦੇਸ਼ਾਂ ਦੇ ਵਿੱਚ ਹੋਰ ਨਿਕਾਸੀ ਚੇਤਾਵਨੀਆਂ ਸ਼ਾਮਿਲ ਕੀਤੀਆਂ ਗਈਆਂ ਨੇ। ਬੁੱਧਵਾਰ ਸਵੇਰ ਤੱਕ ਬ੍ਰਿਟਿਸ਼ ਕੋਲੰਬੀਆ ਦੇ ਵਿੱਚ 70 ਤੋਂ ਵੱਧ ਜੰਗਲੀ ਅੱਗਾਂ ਜਲ ਰਹੀਆਂ ਸਨ। ਕਿਊਬਿਕ ਸਰਕਾਰ ਨੇ ਇੱਕ ਨਵੇਂ ਤਜਰਬੇ ਨੂੰ ਮਨਜ਼ੂਰੀ ਦਿੱਤੀ ਹੈ, ਜਿਸ ਦੇ ਤਹਿਤ ਤਿੰਨ ਸ਼ਹਿਰਾਂ ਦੇ ਵਿੱਚ ਰੀਟੇਲ ਸਟੋਰਾਂ ਨੂੰ ਵੀਕਐਂਡ ਦੇ ਉੱਤੇ ਰਾਤ 8 ਵਜੇ ਤੱਕ ਖੁੱਲੇ ਰਹਿਣ ਦੀ ਜਿਹੜੀ ਹੈ ਉਹ ਇਜਾਜ਼ਤ ਦਿੱਤੀ ਜਾਵੇਗੀ ਤੇ ਇਹ ਦੇਖਿਆ ਜਾਏਗਾ ਕਿ ਇਹ ਤਬਦੀਲੀ ਗਾਹਕਾਂ ਤੇ ਵਰਕਰਾਂ ਦੇ ਉੱਤੇ ਕਿਹੋ ਜਿਹਾ ਅਸਰ ਪਾਉਂਦੀ ਹੈ। ਇਹ ਪਾਇਲਟ ਪ੍ਰੋਜੈਕਟ ਇਸ ਗਰਮੀ ਦੇ ਸੀਜ਼ਨ ਦੇ ਵਿੱਚ ਕਿਸੇ ਵੀ ਸਮੇਂ ਸ਼ੁਰੂ ਹੋਵੇਗਾ। ਹਾਲਾਂਕਿ ਅਜੇ ਤੱਕ ਜਿਹੜੀ ਹੈ ਉਹ ਇਸ ਬਾਰੇ ਤਾਰੀਖ ਤੈਅ ਨਹੀਂ ਕੀਤੀ ਗਈ। ਸੋ ਜੇ ਗੱਲ ਹਾਲਾਂਕਿ ਕੀਤੀ ਜਾਵੇ ਤਾਂ ਤਿੰਨ ਸ਼ਹਿਰ ਇਸ ਲਈ ਚੁਣੇ ਗਏ ਨੇ, ਉਹ ਹਨ ਲਵੈਲ ਯਾਨੀ ਮੌਂਟਰੀਅਲ ਦੇ ਉੱਤਰ ਦੇ ਵਿੱਚ ਤੇ ਗੈਟੀਨੋ ਓਨਟਾਰੀਓ ਦੇ ਨੇੜੇ ਤੇ ਸੈਂਟ ਜਾਰਜ। ਕਿਊਬਿਕ ਦੇ ਜੂਨੀਅਰ ਆਰਥਿਕ ਮੰਤਰੀ ਅਤੇ ਲਵੈਲ ਤੋਂ ਐਮਐਲਏ ਕ੍ਰਿਸਟੋਫਰ ਸਕਿਟ ਨੇ ਕਿਹਾ ਕਿ ਇਹ ਫੈਸਲਾ ਇਸ ਕਰਕੇ ਕੀਤਾ ਗਿਆ ਕਿਉਂਕਿ ਆਨਲਾਈਨ ਖਰੀਦਦਾਰ ਵਧਣ ਕਰਕੇ ਲੋਕਾਂ ਦੀ ਖਰੀਦਦਾਰੀ ਦੀ ਜਿਹੜੀ ਹੈ ਉਹ ਆਦਤ ਬਦਲ ਰਹੀ ਹੈ। ਸੋ ਉਹਨਾਂ ਨੇ ਇਹ ਸਮਾਂ ਲਚਕੀਲਾ ਬਣਾਉਣਾ, ਉਹਨੇ ਕਿਹਾ, ਪਵੇਗਾ ਤਾਂ ਜੋ ਹੋਰ ਗਾਹਕ ਵੀ ਇੱਥੇ ਆ ਸਕਣ। ਤੇ ਹੁਣ ਤੱਕ ਕਿਊਬਿਕ ਦੇ ਵਿੱਚ ਵੀਕਐਂਡ ਦੇ ਉੱਤੇ ਸਿਰਫ ਰੈਸਟੋਰੈਂਟ ਤੇ ਗਰੋਸਰੀ ਸਟੋਰ ਹੀ ਸ਼ਾਮ 5 ਵਜੇ ਤੋਂ ਬਾਅਦ ਜਿਹੜੇ ਨੇ ਉਹ ਖੁੱਲੇ ਰਹਿੰਦੇ ਨੇ। ਸੋ ਇਹ ਪਾਇਲਟ ਪ੍ਰੋਜੈਕਟ ਦੁਕਾਨਦਾਰਾਂ ਨੂੰ ਇੱਕ ਵਿਕਲਪ ਦੇਵੇਗਾ। ਮਤਲਬ ਕਿ ਇਹ ਜ਼ਰੂਰੀ ਨਹੀਂ ਹੈ ਕਿ ਉਹ 8 ਵਜੇ ਤੱਕ ਖੁੱਲੇ ਰਹਿਣ, ਪਰ ਉਹ ਚਾਹਣ ਤਾਂ ਇਹ ਤਿੰਨ ਸ਼ਹਿਰ ਵੱਖ-ਵੱਖ ਕਾਰਨਾਂ ਕਰਕੇ ਪਾਇਲਟ ਪ੍ਰੋਜੈਕਟ ਦੇ ਲਈ ਜਿਹੜੇ ਚੁਣੇ ਗਏ ਨੇ ਤੇ ਉਹ ਆਪਣੇ ਹਿਸਾਬ ਦੇ ਨਾਲ ਆਪਣੇ ਸਟੋਰ ਖੋਲ ਸਕਦੇ ਨੇ। ਗੈਟੀਨੋ ਸ਼ਹਿਰ ਦੀ ਓਨਟਾਰੀਓ ਦੇ ਨਾਲ ਭੂਗੋਲਿਕ ਜਿਹੜੀ ਨੇੜਤਾ ਹੈ ਉਹ ਗੂੜਾ ਹੋਣਾ ਅਤੇ ਸੈਂਟ ਜਾਰਜ ਦੀ ਗੱਲ ਕੀਤੀ ਜਾਵੇ ਤੇ ਵੱਡੇ ਸ਼ਹਿਰਾਂ ਤੋਂ ਦੂਰ ਲੋਕਲ ਆਰਥਿਕਤਾ ਦਾ ਵੀ ਚਿੰਨ੍ਹ ਹੈ। ਸੋ ਪਾਇਲਟ ਪ੍ਰੋਜੈਕਟ ਦੇ ਅੰਤ ਦੇ ਉੱਤੇ ਸਰਕਾਰ ਮੁਲਾਂਕਣ ਕਰੇਗੀ ਕਿ ਪਾਇਲਟ ਇਸ ਦਾ ਚਿੰਨ੍ਹ ਕੀ ਹੈ ਤੇ ਪਾਇਲਟ ਪ੍ਰੋਜੈਕਟ ਦੇ ਨਾਲ ਇਹ ਜਿਹੜੀ ਨੀਤੀ ਹੈ ਉਹ ਸੂਬੇ ਭਰ ਦੇ ਵਿੱਚ ਲਾਗੂ ਕੀਤੀ ਜਾ ਸਕਦੀ ਹੈ ਜਾਂ ਨਹੀਂ। 1 ਜੁਲਾਈ ਨੂੰ ਅਕਸਰ ਇੱਕ ਅਜਿਹਾ ਦਿਨ ਹੁੰਦਾ ਹੈ ਜਦੋਂ ਜਨਤਕ ਏਜੰਸੀਆਂ ਆਪਣੀਆਂ ਦਰਾਂ ਵਧਾਉਂਦੀਆਂ ਨੇ ਤੇ ਤੁਹਾਨੂੰ ਟਰਾਂਸਲਿੰਕ ਦਰਾਂ ਦੇ ਲਈ ਥੋੜਾ ਜ਼ਿਆਦਾ ਜਿਹੜਾ ਹੈ ਉਹ ਭੁਗਤਾਨ ਹੁਣ ਕਰਨਾ ਪੈ ਸਕਦਾ ਤੇ ਨਾਲ ਦੀ ਨਾਲ ਹਾਈਡਰੋ ਵਾਧੇ ਜੋ ਪਹਿਲਾਂ ਹੀ ਲਾਗੂ ਹਨ। ਬਿਜਲੀ ਉਪਯੋਗਤਾ ਪ੍ਰੋਵਾਈਡਰਸ ਨੇ ਆਪਣੀਆਂ ਰਿਹਾਇਸ਼ੀ ਬਿਜਲੀ ਦਰਾਂ ਦੇ ਵਿੱਚ 1 ਅਪ੍ਰੈਲ ਤੋਂ ਪ੍ਰਭਾਵੀ ਜਾਂ ਅਗਲੇ 2 ਸਾਲ ਦੇ ਲਈ ਲਗਭਗ $3.75 ਪ੍ਰਤੀ ਮਹੀਨਾ ਵਾਧੇ ਦੇ ਬਾਵਜੂਦ ਊਰਜਾ ਮੰਤਰੀ ਐਡਰੀਅਨ ਡਿਕਸ ਕਹਿੰਦੇ ਨੇ ਕਿ ਜਿਹੜੀ ਇਸ ਤੇ ਬ੍ਰਿਟਿਸ਼ ਕੋਲੰਬੀਆ ਦੇ ਲੋਕ ਅਜੇ ਵੀ ਉੱਤਰੀ ਅਮਰੀਕਾ ਦੇ ਵਿੱਚ ਸਭ ਤੋਂ ਘੱਟ ਬਿਜਲੀ ਦਰਾਂ ਦਾ ਭੁਗਤਾਨ ਜਿਹੜਾ ਉਹ ਕਰਦੇ ਨੇ। ਸੋ BC ਦੇ ਵਸਨੀਕ ਗੁਆਂਢੀ ਅਲਬਰਟਾ ਦੇ ਵਸਨੀਕ ਬਿਜਲੀ ਦੇ ਲਈ ਜੋ ਭੁਗਤਾਨ ਕਰਦੇ ਨੇ ਉਸ ਦਾ ਇਹ ਅੱਧਾ ਹਿੱਸਾ ਦਿੰਦੇ ਨੇ। ਸੋ 1 ਜੁਲਾਈ ਤੋਂ ਲਾਗੂ ਹੋਣ ਵਾਲਾ ਇੱਕ ਲਾਗੂ ਹੋ ਚੁੱਕਾ ਹੈ ਕਹਿ ਲਓ ਕਿ ਇੱਕ ਹੋਰ ਇਹ ਦਰ ਵਾਧਾ ਟਰਾਂਸਲਿੰਕ ਦੇ ਉੱਤੇ ਵੀ ਹੈ। ਇਹ ਕਿਰਾਏ ਲਈ ਲਗਭਗ 4% ਹੈ। ਸੋ ਇਸ ਦਾ ਅਰਥ ਹੈ ਕਿ ਇੱਕ ਜ਼ੋਨ ਦੀ ਯਾਤਰਾ ਦੇ ਲਈ ਲਗਭਗ 15 ਸੈਂਟ, ਦੋ ਜ਼ੋਨ ਦੇ ਵਿੱਚ ਜਾਣ ਦੇ ਲਈ 20 ਸੈਂਟ ਤੇ ਤਿੰਨ ਜ਼ੋਨ ਯਾਤਰਾ ਦੇ ਲਈ ਜਿਹੜੇ ਨੇ ਉਹ 25 ਸੈਂਟ ਹੈ। ਮਾਸਕ ਬਾਲਗ ਜਿਹੜੇ ਨੇ ਯਾਨੀ ਮਹੀਨਾਵਾਰ ਜਿਹੜਾ ਐਡਲਟ ਪਾਸ ਹੁੰਦਾ ਹੈ ਉਸ ਦੇ ਹਿਸਾਬ ਨਾਲ ਗੱਲ ਕੀਤੀ ਜਾਵੇ ਤਾਂ $4 ਤੇ $8 ਦੇ ਵਿਚਕਾਰ ਇਹ ਵੱਧ ਗਏ ਨੇ। ਸੋ ਟਰਾਂਸਲਿੰਕ ਦਾ ਕਹਿਣਾ ਹੈ ਕਿ ਜ਼ਰੂਰੀ ਆਵਾਜਾਈ ਸੇਵਾਵਾਂ ਪ੍ਰਦਾਨ ਕਰਨਾ ਅਤੇ ਮੈਟਰੋ ਵੈਨਕੂਵਰ ਨੂੰ ਜਿਹੜਾ ਉਹ ਚੱਲਦਾ ਰੱਖਣਾ ਇਸ ਵੇਲੇ ਜ਼ਰੂਰੀ ਹੈ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ Millwood Cultural Society of Retired and Semi Retired ਦੇ ਵਿੱਚ ਕੈਨੇਡਾ ਡੇ ਬੜੀ ਧੂਮ-ਧਾਮ ਨਾਲ ਮਨਾਇਆ ਗਿਆ ਔਰ ਉਸ ਦੇ ਮੁੱਖ ਮਹਿਮਾਨ ਜਗਸ਼ਰਨ ਸਿੰਘ ਮਾਹਲ, ਜਿਹੜੇ ਮੈਂਬਰ ਆਫ ਪਾਰਲੀਮੈਂਟ ਨੇ, ਜਿਹੜੀਆਂ ਪਿੱਛੇ ਚੋਣਾਂ ਹੋਈਆਂ ਉਹਦੇ ਵਿੱਚ ਉਹ ਚੁਣੇ ਗਏ ਨੇ, ਉਹ ਮੁੱਖ ਮਹਿਮਾਨ ਦੇ ਤੌਰ 'ਤੇ ਸੀ।
ਜਿਹੜੇ ਮੈਂਬਰ ਵਿਛੜ ਚੁੱਕੇ, ਉਹਨਾਂ ਨੂੰ ਵੀ ਯਾਦ ਕੀਤਾ ਗਿਆ ਔਰ ਵੱਖਰੇ ਵੱਖਰੇ ਕਲਾਕਾਰਾਂ ਨੇ ਆਪਣੀ ਗੱਲਬਾਤ, ਕਵਿਤਾਵਾਂ, ਗੀਤ ਰਾਹੀਂ ਲੋਕਾਂ ਦਾ ਮਨੋਰੰਜਨ ਕੀਤਾ।
ਗੱਲ ਲੱਗਣੀ ਚੁੱਭਵੀਂ ਏ, ਗੱਲ ਲੱਗਣੀ ਚੁੱਭਵੀਂ ਏ। ਮੈਂ ਪਹਿਲਾਂ ਮਾਫੀ ਮੰਗ ਲੈਂਦਾ ਜੀ, ਜੇ ਕਿਸੇ ਦੀ ਆਨ ਸ਼ਾਨ ਦੇ ਕੋਈ ਖਿਲਾਫ ਹੋਇਆ ਸ਼ਬਦ। ਗੱਲ ਲੱਗਣੀ ਚੁੱਭਵੀਂ ਏ, ਪਰ ਮੈਂ ਤਾਂ ਸੱਚੀ ਕਹੀ, ਮੇਰਾ ਨਾਮ ਕੈਨੇਡਾ ਉਹੀ, ਪਰ ਹਾਲ ਹੁਣ ਪਹਿਲਾਂ ਵਰਗਾ ਨਹੀਂ।
ਨੂੰ ਕੈਨੇਡਾ ਡੇ ਦੀ ਬਹੁਤ ਬਹੁਤ ਵਧਾਈ, ਹੈਪੀ ਕੈਨੇਡਾ ਡੇ। ਤੇ ਜਿਹੜੀ ਇੱਕ ਇਹਦੀ ਤਾਕਤ ਹੈ, ਜਿਹੜੀ ਸਾਂਝੀ ਤਾਕਤ ਹੈ, ਜਿਹਨੂੰ ਅਸੀਂ ਹਿੰਦੁਸਤਾਨ 'ਚ ਕਹਿੰਦੇ ਹੁੰਦੇ ਸੀ ਯੂਨਿਟੀ ਆਫ ਡਾਈਵਰਸਿਟੀ, ਅਨੇਕਤਾ 'ਚ ਏਕਤਾ, ਜਿਹੜੀ ਉੱਥੋਂ ਆਉਂਦੀ ਆ। ਔਰ ਇਹਦੇ ਵਿੱਚ ਪੀੜ੍ਹੀ ਦਰ ਪੀੜ੍ਹੀ ਲੋਕ, ਚਾਹੇ ਉਹ ਇਮੀਗ੍ਰੈਂਟਸ ਇੱਥੇ ਆਏ ਨੇ, ਚਾਹੇ ਇੱਥੇ ਉਹ ਪਹਿਲਾਂ ਰਹਿੰਦੇ ਸੀ, ਚਾਹੇ ਉਹ ਦੁਨੀਆ ਦੇ ਕਿਸੇ ਵੀ ਕੋਨੇ ਤੋਂ ਆਏ ਹੋਣ, ਉਹਨਾਂ ਦਾ ਸੱਭਿਆਚਾਰ ਕੁਛ ਹੋਵੇ, ਉਹਨਾਂ ਦੇ ਰੀਤੀ ਰਿਵਾਜ ਕੁਛ ਹੋਣ, ਪਰ ਉਹਨਾਂ 'ਚ ਇੱਕ ਜਿਹੜੀ ਕਾਮਨੈਲਿਟੀ, ਜਿਹੜੀ ਸਾਂਝ ਹੈ ਕੈਨੇਡੀਅਨ ਹੋਣ ਦੀ, ਤੇ ਲਗਾਤਾਰ ਜਿਹੜਾ ਉਹਨਾਂ ਦਾ ਹਾਰਡ ਵਰਕ ਆ, ਉਹਨਾਂ ਦੀ ਜਿਹੜੀ ਮਿਹਨਤ ਹੈ, ਅੱਜ ਦੇ ਕੈਨੇਡਾ ਨੂੰ ਇਸ ਰੂਪ ਜਿਹੜੀ ਕੈਨੇਡਾ ਦੀ ਬਣਤਰ ਹੈ, ਉਹਦੇ 'ਚ ਜਿਹੜੀ ਉਹਨਾਂ ਦੀ ਕੰਟਰੀਬਿਊਸ਼ਨ ਹੈ, ਉਹਨੂੰ ਅਸੀਂ ਇਸ ਦਿਨ ਦੇ ਉੱਤੇ ਯਾਦ ਕਰਦੇ ਹਾਂ।
ਹਾਂ, ਜਾਗਦਿਆਂ ਨੂੰ ਕੱਟੀਆਂ ਤੇ ਸੁੱਤਿਆਂ ਨੂੰ ਕੱਟੇ ਨੇ। ਕਾਮਯਾਬ ਉਹ ਜੋ ਅਲਾਰਮ ਨਾਲ ਜਾਗਦਾ। ਜਿੰਨਾ ਕੁ ਫਰਕ ਹੈ ਕਟਾਰ ਤੇ ਰਬਾਬ ਦਾ, ਓਨਾ ਕੁ ਫਰਕ ਹੈ ਕੈਨੇਡਾ ਤੇ ਪੰਜਾਬ ਦਾ। ਪੰਜਾਬ ਜ਼ਮੀਨਾਂ ਪਿੰਡ ਜਿਨ੍ਹਾਂ ਠੇਕੇ ਉੱਤੇ ਚਾੜ੍ਹੀਆਂ, ਆਪ ਇੱਥੇ ਨਰਸਰੀਆਂ 'ਚ ਲਾਉਂਦੇ ਨੇ ਦਿਹਾੜੀਆਂ। ਕਈ ਆਏ ਘਰ ਦੀ ਸੱਚੀ ਮਜਬੂਰੀ ਏ, ਕਈ ਆਏ ਨੇ ਜਿਨ੍ਹਾਂ ਦੀ ਮਜਬੂਰੀ ਸੀਗੀ। ਕੌੜਾ ਘੁੱਟ ਭਰੇ ਬਿਨਾਂ ਮਿਲਦੀ ਨਾ ਚੂਰੀ ਏ। ਰੱਜੇ ਪੁੱਜੇ ਕਾਹਤੋਂ 60-60 ਲੱਖ ਲਾ ਕੇ ਆ ਗਏ, ਫਿਰ ਕਹਿੰਦੇ ਉੱਥੇ ਇੰਨੇ ਭਈਏ ਕਾਹਤੋਂ ਆ ਗਏ? ਫਿਰ ਆਪਾਂ ਕਹਿੰਦੇ ਹਾਂ ਸਾਡੇ ਉੱਥੇ ਸਾਂਭ ਨਾ ਲੈਣ, ਹੁਣ ਇੱਕ ਗੱਲ ਹੀ ਹੋਊਗੀ।
ਅਸੀਂ ਹੀ ਆਪਣੇ ਰਿਸ਼ਤੇਦਾਰ ਵਿਜ਼ਿਟਰ, ਵਰਕ ਪਰਮਿਟ ਤੇ ਟੂਰਿਸਟ ਵੀਜ਼ੇ ਤੇ ਸੱਦੇ ਤੇ ਪੱਕੇ ਕਰਵਾਉਣ ਦੀ ਕੋਸ਼ਿਸ਼ ਕੀਤੀ। ਅਸੀਂ ਹੀ ਕੋਵਿਡ ਦੌਰਾਨ ਜਾਇਜ਼ ਜਾਂ ਨਾਜਾਇਜ਼ ਸਰਕਾਰੀ ਰਾਹਤ ਲਈ ਤੇ ਅਸੀਂ ਹੀ ਮਲਟੀਪਲ ਆਫਰਾਂ 'ਚ ਘਰ ਦਵਾਏ ਜਾਂ ਲਏ। ਅਸੀਂ ਹੀ ਸਾਦੇ ਵਿਆਹ ਛੱਡ ਕੇ 7-8 ਦਿਨ ਦੇ ਵਿਆਹ ਕਰ ਲਏ ਤੇ ਅਸੀਂ ਹੀ ਲੀਡਰਾਂ ਨਾਲ ਯਾਰਾਨੇ ਪੁਗਾਉਂਦਿਆਂ ਨੇ ਕਈ ਨਲਾਇਕ ਲੀਡਰ ਚੁਣ ਲਏ। ਕੈਨੇਡਾ ਦਾ ਸੱਤਿਆਨਾਸ਼ ਕਰਕੇ ਅਸੀਂ ਹੀ ਸ਼ਿਕਾਇਤਾਂ ਕਰ ਰਹੇ ਹਾਂ ਕਿ ਕੈਨੇਡਾ ਮਾੜਾ ਆ, ਕੈਨੇਡਾ ਹੁਣ ਉਹ ਨਹੀਂ ਰਿਹਾ। ਇਹ ਸੋਚਣ ਵਾਲੀ ਗੱਲ ਆ, ਆਪਣੇ ਤੇ ਹੀ ਆਉਂਦੀ ਆ।
ਦੇਖੋ, ਜਿਹੜੇ ਅਸੀਂ ਕੈਨੇਡਾ ਵਿੱਚ ਆ ਗਏ ਹਾਂ, ਕੈਨੇਡਾ ਦਾ ਅੱਜ 158th birthday celebrate ਕਰ ਰਹੇ ਹਾਂ।
ਮੈਨੂੰ ਨਹੀਂ ਲੱਗਦਾ ਕਿ ਸਾਡੇ ਤੋਂ ਜ਼ਿਆਦਾ ਇਸ ਚੀਜ਼ ਨੂੰ ਕੋਈ ਹੋਰ ਮਹਿਸੂਸ ਕਰ ਸਕਦਾ ਕਿ ਇੱਕ ਸੋਵਰੈਨਿਟੀ ਜਿਹੜੀ ਆ ਉਹ ਕਿੰਨੀ ਇੰਪੋਰਟੈਂਟ ਆ, ਇਹਦੀ ਜਿਹੜੀ ਆ ਇਨਕਲੂਸਿਵਿਟੀ ਕਿੰਨੀ ਇੰਪੋਰਟੈਂਟ ਆ, ਕਿਉਂਕਿ ਅਸੀਂ ਉਹ ਚੀਜ਼ਾਂ ਬੈਕ ਇਨ ਦਾ ਹਿਸਟਰੀ ਹੰਢਾਈਆਂ। ਔਰ ਮੈਨੂੰ ਇਹ ਦੱਸਦਿਆਂ ਪ੍ਰਾਊਡ ਫੀਲ ਹੁੰਦਾ ਕਿ ਮੇਰੇ ਗ੍ਰੇਟ ਗ੍ਰੈਂਡਫਾਦਰ ਨੇ ਫਸਟ ਵਰਲਡ ਵਾਰ ਦੇ ਵਿੱਚ ਜਿਹੜਾ ਵਾ ਬ੍ਰਿਟਿਸ਼ ਵਾਸਤੇ ਲੜੇ ਉਹ ਉਦੋਂ। ਮੈਨੂੰ ਕਾਫੀ ਇੱਥੇ ਦੇਖਣ ਨੂੰ ਮਿਲ ਰਹੇ ਨੇ ਜਿਹੜੇ ਆਰਮੀ ਪਰਸਨਲ ਜਿਹੜੇ ਪ੍ਰੈਜ਼ੈਂਟ ਨੇ ਇਸ ਵੇਲੇ, ਹਨਾ। ਸੋ ਅਸੀਂ ਉਸ ਜਿਹੜੀ ਆ ਹੁਣ ਕੁਐਸਚਨ ਇਹ ਬਣਦਾ, ਜਿੱਦਾਂ ਆਪਣਾ ਲਾਡੀ ਸੂਸ ਨੇ ਕਿਹਾ ਵਾ ਕਿ ਮਤਲਬ ਕੈਨੇਡਾ ਦਾ ਨਾਂ ਕੈਨੇਡਾ ਰਹਿ ਗਿਆ ਪਰ ਕੈਨੇਡਾ ਉਹ ਨਹੀਂ ਰਹਿ ਗਿਆ। ਠੀਕ ਹੈ ਜੀ। ਇੱਥੇ ਤੁਸੀਂ ਪੁਰਾਣੇ ਬੈਠੇ, ਨਨੂਆ ਸਾਹਿਬ ਬੈਠੇ ਨੇ, ਬੜਾ ਵੱਡਾ ਕੁਐਸਚਨ ਇੱਕ ਛੱਡ ਕੇ ਗਏ ਮੇਰੇ ਵਾਸਤੇ। ਮੈਂ ਚਾਹੁੰਦਾ ਨਹੀਂ ਸੀਗਾ ਵੀ ਇਹਨੂੰ ਪੋਲੀਟੀਕਲ ਟੱਚ ਦਿੱਤਾ ਜਾਵੇ, ਕਿਉਂਕਿ ਜਿੰਨੇ ਆਪਣੇ ਤੁਸੀਂ ਸਾਰੇ ਬੈਠੇ ਹੋ ਮੇਰੇ ਤੋਂ ਸਾਰੇ ਵੱਡੇ ਹੋ, ਹਨਾ। ਪਰ ਮੇਰਾ ਤੁਹਾਨੂੰ ਪ੍ਰੋਮਿਸ ਆ ਕਿ ਜਿਹੜੀ ਵੀ ਆਪਣੀ ਕੈਨੇਡਾ ਦੀ ਪ੍ਰਭੂ ਸੱਤਾ ਦੀ ਗੱਲ ਆ, ਕੈਨੇਡਾ ਦੀ ਜਿਹੜੀ ਹੈਗੀ ਆ ਸੋਵਰੈਂਟੀ ਦੀ ਗੱਲ ਆ, ਉਹਦੇ ਵਾਸਤੇ ਸਾਡੀ ਪਾਰਟੀ ਵਚਨਬੱਧ ਆ, ਉਹਦੇ ਉੱਤੇ ਜਿਹੜੀ ਹੈਗੀ ਆ ਅਸੀਂ ਦ੍ਰਿੜਤਾ ਨਾਲ ਪਹਿਰਾ ਦੇਵਾਂਗੇ। ਪਰ ਜੇ ਕਿਸੇ ਨੂੰ ਲੱਗਦਾ ਆ ਕਿ ਸਾਡੇ ਜਿਹੜੀ ਹੱਕਾਂ ਦੀ ਸੁਣਵਾਈ ਨਹੀਂ ਹੋ ਰਹੀ, ਤੇ I think it's equally important for all level of governments ਕਿ ਉਹ ਸਿਟ ਟੂਗੇਦਰ ਹੋਣ, they should come into a dialogue, they should ਜਿਹੜਾ ਹੈਗਾ ਲਿਸਨ ਟੂ the people ਕਿ ਉਹ ਕਿੱਦਾਂ ਕਿਉਂ ਫੀਲ ਕਰਦੇ ਆ। ਜਿਵੇਂ ਸਾਡੇ ਪ੍ਰਧਾਨ ਨੇ ਵੀ ਕਿਹਾ ਸੀਗਾ ਕਿ ਜਿਹੜੀ ਪੁਰਾਣੇ 10 ਸਾਲ ਦਾ ਜਿਹੜਾ ਸੀਗਾ ਵਰਤਾਰਾ ਜਾਂ ਉਸ ਤੋਂ ਪਹਿਲੋਂ ਕੋਈ ਇੰਨਾ ਫਰੈਂਡਲੀ ਨਹੀਂ ਰਿਹਾ ਅਲਬਰਟਾ ਦੇ ਨਾਲ, ਅਲਬਰਟਾ ਜਿਹੜਾ ਦੇ ਫੀਲ ਏਲੀਅਨੇਟਡ। ਸੋ ਜੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾਵੇ ਤਾਂ ਮੈਨੂੰ ਲੱਗਦਾ ਹੈ ਕਿ ਆਪਣਾ ਜਿਹੜਾ ਵਾ ਅਸੀਂ ਇੱਕ ਬੈਟਰ ਜਿਹੜਾ ਵਾ ਇੱਕ ਫਰਦਰ ਰੈਪਰੈਜ਼ੈਂਟੇਸ਼ਨ ਦੇ ਪਾਵਾਂਗੇ। ਇਹਦੀ ਸਟਰੈਂਥ ਜਿਹੜੀ ਮੈਨੂੰ ਇਹ 'ਚ ਪੂਰਾ ਮਾਣ ਹੈ ਕਿ ਇਹਦੀ ਅਸੀਂ ਜਿਹੜੀ ਆ ਯੂਨਿਟੀ ਉਹ ਕਾਇਮ ਰਹੇਗੀ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।